ਇਹਨਾਂ ਪਿੰਡਾਂ ਦੀ ਨੁਹਾਰ ਹੈ ਜਿਹੜੀ, ਉਹ ਆਉਣ ਵਾਲੇ ਸਮੇਂ 'ਚ ਅਸੀਂ ਬਿਲਕੁਲ ਬਦਲ ਕੇ ਰੱਖ ਦਿਆਂਗੇ। ਪੰਜਾਬ ਦੇ 154 ਬਲਾਕਾਂ ਦੇ ਵਿੱਚ ਪੜਾਅਦਾਰ ਤਰੀਕੇ ਦੇ ਨਾਲ ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਇਹਨੂੰ ਅਸੀਂ ਸਫਲਤਾਪੂਰਵਕ ਇਸ ਪ੍ਰੋਜੈਕਟ ਨੂੰ ਆਪਣਾ ਪੂਰਾ ਕਰ ਦਿਆਂਗੇ। ਔਰ ਇਹਦੀ ਜਿਹੜੀ ਟਾਈਮਲਾਈਨ ਅਸੀਂ ਮੁਕੱਰਰ ਕੀਤੀ ਹੈ 30 ਮਈ ਤੱਕ, 30 ਮਈ ਯਾਨੀ ਕਿ ਹੁਣ ਤੋਂ ਤਕਰੀਬਨ ਤਕਰੀਬਨ 4-5 ਦਿਨ ਦੇ ਵਿੱਚ ਵਿੱਚ ਅਸੀਂ ਜਿਹੜੀ ਛੱਪੜਾਂ ਦੀ ਡੀਵਾਟਰਿੰਗ ਦਾ ਕੰਮ ਹੈ, ਇਹਦੇ ਚੋਂ ਛੱਪੜਾਂ ਚੋਂ ਪਾਣੀ ਕਢਵਾਉਣ ਦਾ ਕੰਮ ਹੈ, ਜੇਕਰ ਮੌਸਮ ਨੇ ਸਾਡਾ ਸਾਥ ਦਿੱਤਾ, ਵਿੱਚ ਕੋਈ ਬਰਸਾਤ ਨਾ ਆਈ, ਤਾਂ ਅਸੀਂ ਇਹ ਜਾਣੀ ਕਿ ਜਿਹੜਾ ਇਹਦਾ ਕੰਮ ਹੈ, ਇਹਦਾ ਅਸੀਂ ਛੱਪੜਾਂ ਦੀ ਡੀਵਾਟਰਿੰਗ ਦਾ ਕੰਮ 30 ਮਈ ਤੱਕ ਅਸੀਂ ਮੁਕੰਮਲ ਪੂਰਾ ਕਰ ਦਾਂਗੇ। ਉਸ ਤੋਂ ਬਾਅਦ ਚੋਂ ਇਹਦਾ ਡੀਸਿਲਟਿੰਗ ਦਾ ਕੰਮ ਹੈ ਜਿਹੜਾ ਨਾਲ ਨਾਲ ਜਾਣੀ ਕਿ ਜਿਹੜਾ ਸਟਾਰਟ ਹੋਇਆ ਹੋਇਆ ਹੈ, ਉਹ ਆਪਣੀ ਕੰਟੀਨਿਊਸ ਪ੍ਰੋਸੈਸ 'ਚ ਜਾਰੀ ਰਹੂਗਾ ਜੀ। ਉਸ ਦੇ ਨਾਲ ਨਾਲ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਇਸ ਵਿੱਤੀ ਸਾਲ ਦੇ ਵਿੱਚ, 2025-26 ਦੇ ਵਿੱਤੀ ਸਾਲ ਦੇ ਵਿੱਚ ਅਸੀਂ 5000 ਪਿੰਡਾਂ ਦੇ ਵਿੱਚ, 5000 ਪਿੰਡਾਂ ਦੇ ਵਿੱਚ ਥਾਪਰ ਮਾਡਲ, ਸੀਚੇਵਾਲ ਮਾਡਲ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਕਈ ਪ੍ਰੋਜੈਕਟ, ਕਈ ਪਿੰਡ ਐਸੇ ਨੇ ਜਿਹਦੇ ਵਿੱਚ ਅਸੀਂ ਇਹ ਜਿਹੜੇ ਪ੍ਰੋਜੈਕਟ ਨੇ ਇਹ ਬਣਾ ਕੇ ਤਿਆਰ ਵੀ ਕੀਤੇ ਨੇ ਔਰ ਉਹ ਜਿਹੜੇ ਪ੍ਰੋਜੈਕਟ ਸਾਡੇ ਇੰਨੇ ਸਫਲਤਾਪੂਰਵਕ ਸਾਡੇ ਨੇਪਰੇ ਚੜ੍ਹੇ ਨੇ।